ਸਾਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਐਟਵਰਡਸ ਆਰਗੇਨਾਈਜ਼ ਕ੍ਰਾਈਮ 테ਰਰ ਕ੍ਰਾਈਮ ਔਰ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੇ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਕ੍ਰਾਸ ਬਾਰਡਰ ਨਾਰਕੋ ਤੇ ਆਰਮਸ ਜਿਹੜਾ ਘਾਟਲ ਹੈ ਨੈਟਵਰਕ ਇਹ ਬਸਟ ਕੀਤਾ ਗਿਆ ਇਹਦੇ ਚਾਰ ਮੁਲਜ਼ਮ ਗ੍ਰਿਫਤਾਰ ਹੋਏ ਨੇ ਪੰਜਵਾਂ ਜੁਵਿਨਾਈਲ ਹੈ ਔਰ 12 ਸਫਿਸਟੀਕੇਟਿਡ ਪਿਸਟਲ ਜਿਹੜੇ 9.30 ਬੋਰ ਦੇ ਉਹ ਰਿਕਵਰ ਕੀਤੇ ਗਏ ਨੇ ਦੇ ਨਾਲ 1.5 ਕਿਲੋ ਹਿਰੋਇਨ ਬੇਸਿਕਲੀ ਇਹ ਸਾਰਾ ਜਿਹੜੀ ਕਨਸਾਈਨਮੈਂਟਸ ਨੇ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪੁਸ਼ਿਨ ਕੀਤੀਆਂ ਜਾ ਰਹੀਆਂ ਪਾਕ ਸਮਗਲਰਸ ਤੇ ਰਾਹੀ ਤੇ ਉੱਥੇ ਲੋਕਲ ਉਹਨਾਂ ਨੂੰ ਸਪੋਰਟ ਮਿਲ ਰਹੀ ਹੈ ਔਰ ਫੋਰਨ ਬੇਸਡ ਕੁਝ ਹੈਂਡਲਰਸ ਦੇ ਵੀ ਨਾਮ ਇਹਦੇ ਚ ਆਏ ਹੈ ਸਭ ਤੋਂ ਪਹਿਲਾਂ ਜਿਹੜੀ ਗ੍ਰਿਫਤਾਰੀ ਕੀਤੀ ਗਈ ਪੰਜ ਪਿਸਟਲ ਫੜੇ ਗਏ ਉਹਦੇ ਚ ਜੋਬਨ ਹੈ ਇੱਕ ਕਰਨਦੀਪ ਐ ਤੇ ਹਜੇਪਾਲ ਮਾੜੀ ਮੇਕਾ ਪਿੰਡ ਹੈ ਖਾਲੜਾ ਥਾਣਾ ਡਿਸਟ੍ਰਿਕਟ ਤਰਨਤਾਰਨ ਇਹ ਤਿੰਨ ਉੱਥੋਂ ਦੇ ਰਹਿਣ ਵਾਲੇ ਇਹਨਾਂ ਦਾ ਬਾਰਡਰ ਦੇ ਨੇੜੇ ਹੀ ਪਿੰਡ ਹੈ ਪਹਿਲਾਂ 5 ਪਿਸਟਲ 30 ਬੋਰ ਦੇ ਨਾ ਫੜੇ ਗਏ ਉਸ ਤੋਂ ਬਾਅਦ ਇਹਦੀ ਪੁਛਕੀ ਦੇ ਵਿੱਚ ਜਿਹੜਾ ਜਸ਼ਨਪ੍ਰੀਤ ਜੋ ਬੰਦੇ ਜਿਹੜੇ ਐਸੋਸੀਏਟਸ ਵੱਲੋਂ ਉਹ ਅਸੀਂ ਨਾਮਜ਼ਦ ਕੀਤਾ ਤੇ ਉਸ ਤੋਂ ਬਾਅਦ ਜਸ਼ਨਪ੍ਰੀਤ ਤੇ ਉਹਦੇ ਨਾਲ ਇੱਕ ਜੁਵਨਾਈਲ ਦੇ ਫੜੇ ਗਏ ਜਿਨ੍ਹਾਂ ਤੋਂ 7 ਪਿਸਟਲ ਰਿਕਵਰ ਹੋਇਆ ਇਹ ਰਾਣੀਆਂ ਪਿੰਡ ਹੈਗਾ ਅੰਮ੍ਰਿਤਸਰ ਰੂਰਲ ਦੇ ਵਿੱਚ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਵੀ ਔਰ ਜਿਹੜਾ ਜੋਬਨ ਹੈ ਇਹਦੀ ਪੁਛਕੀ ਤੋਂ 1.5 ਕਿਲੋ ਹਿਰੋਇਨ ਵੀ ਹੋਰ ਬਰਾਮਦ ਕੀਤੀ ਗਈ ਹੈ ਛੋਟੀ ਉਏਜ ਦੇ ਸਾਰੇ ਹੈਗੇ ਨੇ ਬਟ ਪੈਸੇ ਦੇ ਲਾਲਚ ਜਿੱਦਾਂ ਇਹ ਪੁਰਾਣੇ ਕ੍ਰਿਮਿਨਲ ਜਿਹੜਾ ਬੈਕਗ੍ਰਾਉਂਡ ਹੈ ਜੇ ਉਹਦੇ ਚ ਆਪਾਂ ਜਾਈਏ ਤੇ ਜਸ਼ਨਪ੍ਰੀਤ ਦਾ ਆ ਮਮਾ ਹੈਗਾ ਉਹ ਲਗਾਤਾਰ ਦੋਨੇ ਨੇ ਸਮਗਲਿੰਗ ਦੇ ਕੰਮ ਚ ਜੁਟੇ ਹੋਏ ਸੀਗੇ ਬਾਹਰ ਪਾਕਿਸਤਾਨ ਦੇ ਸਮਗਲਰਸ ਨਾਲ ਉਹਨਾਂ ਦੇ ਲਿੰਕ ਸੀ ਤੇ ਏਐਨਟੀਐਫ ਲੁਧਿਆਣੇ ਦੇ ਵੱਲੋਂ ਅੱਧਾ ਕਿਲੋ ਆਇਸ ਇਹਨਾਂ ਤੋਂ ਤੇ ਦੋ ਪਿਸਟਲ ਇਹਦੇ ਮਾਮੇ ਤੋਂ ਫੜੇ ਗਏ ਸੀਗੇ ਜਸ਼ਨਪ੍ਰੀਤ ਉਸ ਕੇਸ ਚ ਪਗੜਾ ਹੈ ਤੇ ਹੁਣ ਇੱਥੇ ਐਕਟਿਵਲੀ ਇਹ ਕੰਮ ਕਰ ਰਿਹਾ ਸੀਗਾ ਬਾਹਰ ਇਹਨਾਂ ਦੀ ਯੂਰਪ ਚ ਵੀ ਕੋਈ ਨਾ ਕੋਈ ਲਿੰਕ ਹੈਗੇ ਆ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆ ਤੇ ਜਿਹੜੇ ਇਹਨਾਂ ਦੀ ਮੇਨ ਕਾਨਟੈਕਟ ਪੁਆਇੰਟ ਹੈ ਦੋਨੋਂ ਜਿਹੜੇ ਨੈਟਵਰਕਸ ਨੇ ਜੇ ਆਪਾਂ ਸਿੰਡੀਕੇਟ ਕਹਿ ਸਕਦੇ ਹਾਂ ਉਹ ਪਾਸ ਤੇ ਸਮਗਲਰ ਨੇ ਤੇ ਫੋਰਨ ਬੇਸ ਹੈਂਡਲਰਸ ਨੇ ਜਿਹੜੇ ਤਰਨਤਨ ਸੈਕਟਰ ਤੇ ਅਮਰਸਰ ਰੂਰਲ ਦਾ ਜਿਹੜਾ ਹੈ ਰਣੀਆਂ ਸੈਕਟਰ ਹੈ ਇਹਨੂੰ ਐਕਟੀਵੇਟ ਕਰਕੇ ਤੇ ਪੁਸ਼ਨ ਕਰਦੇ ਨੇ ਮੈਂ ਮੈਨੂੰ ਬੜੀ ਅੱਛੀ ਸਕਸੈਸ ਮੰਨਦਾ ਬਿਕੋਜ਼ ਅਸੀਂ ਸਾਰੇ ਹਾਈ ਅਲਰਟ ਤੇ ਚੱਲ ਰਹੇ ਹਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਫੈਸਟੀਵਲ ਸੀਜ਼ਨ ਹੈ ਇੱਕ ਕਮਿਸ਼ਨਰ ਪੁਲਿਸ ਆਫ ਅਮਰਸਰ ਦੇ ਜਿਹੜੇ ਆਫੀਸਰਸ ਨੇ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ ਮੈਂ ਦਿਲੀ ਮੁਬਾਰਕਾ ਦਿੰਦਾ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਨੂੰ ਜਗਵਿੰਦਰ ਜੀ ਸਾਡੇ ਏਡੀਸੀਪੀ ਹਰਮਿੰਦਰ ਏਸੀਪ ਇੰਸਪੈਕਟਰ ਮੋਲਕਦੀਪ ਸਿੰਘ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਸਾਰੀ ਟੀਮ ਨੂੰ ਕਿ ਉਹਨਾਂ ਨੇ ਫੇਰ ਇੱਕ ਵਾਰੀ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਇਹ ਥੋਟ ਕੀਤੀ ਹੈ ਜਿਹੜੀ ਮੁੱਢਲੀ ਪੁੱਛਗਛ ਸਾਹਮਣੇ ਆਈ ਹੈ ਕਿ ਗੈਂਗਸਟਰਸ ਦੇ ਵਾਸਤੇ ਇਹ ਹੌਨੈਸਲੀ ਆਰਗੇਨਾਈਜ਼ ਕ੍ਰਾਈਮ ਵਾਸਤੇ ਤੇ ਅਸੀਂ ਉੱਤੇ ਵਰਕ ਕਰ ਰਹੇ ਹਾਂ ਕਿ ਕੌਣ ਰੈਸੀਪੀਐਂਟ ਸੀ ਤੇ ਉਹਦੇ ਨਾਲ ਇਹ ਹੈ ਕਿ ਜਿਹੜੀ ਇਹਨਾਂ ਦੀ ਆਪਸ ਵਿੱਚ ਇੰਟਰ ਗੈਂਗ ਰਾਈਵਲਰੀ ਹੈ ਜਾਂ ਹੋਰ ਹਿਨਸ ਕ੍ਰਾਈਮ ਹੈ ਉਹ ਕਾਫੀ ਬਚਤ ਹੋਈ ਹੈ ਜੇ ਆਪਾਂ ਅਮੇਜਿਨ ਕਰੀਏ ਕਿ 12 ਬਿਲਕੁਲ ਬ੍ਰੈਂਡ ਨਿਊ ਸੋਫਿਸਟੀਕੇਟਿਡ ਫੋਰਨ ਬੇਸ ਪਿਸਟਲਸ ਇੱਥੇ ਆ ਰਹੇ ਆ ਤੇ ਨੈਚੁਰਲੀ ਗਲਤ ਹੱਥਾਂ ਚਲੇ ਜਾਂਦੇ ਤਾਂ ਉਹਦਾ ਕੀ ਹਸ਼ਰ ਹੁੰਦਾ ਤੋਂ ਬਾਕੀ ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ ਇਹਦੇ ਵਿੱਚ ਕਿਉਂਕਿ ਜਿਹੜਾ ਅਜੇ ਫਾਈਨੈਂਸ਼ੀਅਲ ਐਂਗਲ ਉੱਤੇ ਅਸੀਂ ਪੂਰਾ ਜ਼ੋਰ ਦੇ ਰਹੇ ਹਾਂ ਪਲੱਸ ਇਹਨਾਂ ਦੇ ਕੁਝ ਲਿੰਕੇਜਸ ਹੋਰ ਆਏ ਆ ਜੇ ਆਪਾਂ ਐਨਟੀਐਫ ਲੁਧਿਆਣਾ ਦਾ ਕੇਸ ਦੇਖੀਏ ਅੱਧਾ ਕਿਲੋ ਆਇਸ ਦਾ ਦੋ ਪਿਸਟਲ ਦਾਲਾ ਉਹ ਵੀ ਬੜਾ ਇੰਪੋਰਟੈਂਟ ਰਿਕਵਰੀ ਹੈ ਕਿ ਕਿੱਥੇ ਤੱਕ ਦੂਰ ਤੱਕ ਜਾ ਕੇ ਇਹਨਾਂ ਨੇ ਮਾਰ ਕੀਤੀ ਔਰ ਉੱਥੇ ਡਿਲੀਵਰੀਆਂ ਕਰਨ ਗਏ ਕਿੱਥੇ ਫੜੇ ਗਏ ਸੋ ਇਹਦੇ ਤੇ ਹੋਰ ਕਾਰਵਾਈ ਤੇ ਮੈਨੂੰ ਕਾਫੀ ਆਸ ਹੈ ਕਿ ਆਉਣ ਵਾਲੇ ਟਾਈਮ ਚ ਕੁਝ ਰਿਕਵਰੀ ਵੀ ਹੋਏਗੀ ਤੇ ਅਰੈਸਟ ਵੀ ਹੋਰ ਹੋ ਸਕਦੀ ਹੈ ਸਰ ਕਿਹੜੇ ਗੈਂਗ ਦੇ ਬਦੋਲ ਕੇ ਅਮਗਾ ਦੇ ਕੋਈ ਗੈਂਗਵਾਦੀ ਗੱਲ ਕੀਤੀ ਦੇਖੋ ਅਜੇ ਸਾਨੂੰ ਉਹ ਮੈਂ ਤੁਹਾਡੇ ਨਾਲ ਤਾਂ ਨਹੀਂ ਡਿਸਕਲੋਸ ਕਰ ਰਿਹਾ ਸਾਨੂੰ ਕਾਫੀ ਕਲੀਅਰ ਹੋਇਆ ਵੀ ਕਿਹੜੇ ਗੈਂਗ ਨੇ ਮੰਗਾਏ ਆ ਕਿਉਂਕਿ ਇਹਦੇ ਚ ਕਾਫੀ ਇਹਦੇ ਡੀਪਲੀ ਅਸੀਂ ਅਜੇ ਬੰਦੇ ਇੱਕਦੋ ਫੜਨੇ ਨੇ ਔਰ ਨਹੀਂ ਤਾਂ ਫਿਰ ਬੰਦਾ ਅਲਰਟ ਹੋ ਜਾਂਦਾ ਜੇ ਆਪਾਂ ਸਾਰੀ ਗੱਲ ਪਹਿਲਾਂ ਦੱਸ ਦਿੰਨੇ ਆ ਬਟ ਡੈਫੀਨੇਟਲੀ ਇਟ ਵਾਸ ਫਾਰ ਆਰਗੇਨਾਈਜ਼ਡ ਕ੍ਰਾਈਮ ਇਹ ਮੈਂ ਮਤਲਬ ਬੜਾ ਤੁਹਾਨੂੰ ਕੰਫੀਡੈਂਟਲੀ ਦੱਸ ਰਿਹਾ ਔਰ ਮਿੰਦਰ ਜੀ ਨੇ ਉਹ ਮਾਰਨ ਵਾਲੀ ਕੋਈ ਗੱਲ ਨਹੀਂ ਆ ਜਾਈ ਜੀ ਅੱਜ ਤਾਂ ਹਥਿਆਰ ਪਹੁੰਚਣੇ ਸੀਗੇ ਮਾੜੇ ਹੱਥਾਂ 'ਚ ਅੱਗੇ ਉਹਨਾਂ ਨੇ ਕੀ ਕਰਨਾ ਸੀ ਉਹ ਜਲਦੀ ਅਸੀਂ ਗ੍ਰਿਫਤਾਰ ਕਰਕੇ ਹੀ ਉਹਨਾਂ ਨੂੰ ਆ ਆਰਡਰ ਨਾਲ ਸ਼ੇਅਰ ਕਰਾਂਗੇ ਸਰ ਕੋਈ ਪੈਸੇ ਵੀ ਬਰਾਮਦ ਹੋਏ ਨੇ ਜੀ ਇਹਨਾਂ ਕੋਲ ਪੈਸੇ ਕੋਈ ਇੰਨੇ ਸਿਗਨੀਫੀਕੈਂਟ ਨਹੀਂ ਬਟ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਇਜ਼ ਬੜਾ ਇੰਪੋਰਟੈਂਟ ਮੈਨੂੰ ਲੱਗ ਰਿਹਾ ਉਸਤੇ ਅਸੀਂ ਕਾਫੀ ਕੰਮ ਕਰਾਂਗੇ